ਖਰਾ ਸਿਫਤ ਕੀ ਮੈਂ ਸਾਨ ਤੇਰੀ। ਹਰਿ ਓਮ ਸਤਿਨਾਮ ਸਾਹਿਬ ਜੀ ਮਹਾਰਾਜ ਜੀਓ। ਸਲੋਕ ਨਾਗੀ ਬਿਰਦ ਕਲਾ। ਸਰਬ ਕਲਾ ਗੁਰਦੇਵ ਕਰ ਤੂੰ ਸਾਸਾਂ ਕੇ ਪੈਰੇ। ਲਿਖੇ ਜਾਂਦੇ ਨੀ ਮੈਥੋਂ ਛੋਜ ਤੇਰੇ, ਹੰਤ ਆਉਂਦਾ ਨਹੀਂ ਬੇਅੰਤੂ ਦਾਤਾ। ਬੈਠੇ ਵਿੱਚ ਸਮਾਧੀਆਂ ਜਪਣ ਤੈਨੂੰ, ਰਿਖੀ ਮੁਨੀ ਮਹਾਤਮਾ ਸੰਤ ਦਾਤਾ। ਸਾਸ ਸਾਸ ਮੈਂ ਬੰਦਨਾ ਕਰੂ ਤੇਰੀ, ਲਉ ਰਖ ਪਰਮੇਸ਼ਰਾ ਪਤ ਮੇਰੀ। ਡੋਲੇ ਚਿਤ ਨਾ ਵਰਸਦੇ ਪਤ ਵਾਹਿਗੁਰੂ, ਨਹੀਂ ਆਸ ਉਮੀਦ ਹੀ ਟੈ ਤੇਰੀ। ਮੈਂ ਹਰ ਰਤਨਾ ਤੈਂਦੜੇ ਨਾ ਸਤੀ, ਜਿਵੇਂ ਚੰਦ ਦੇ ਨਾਲ ਚਕੋਰ ਰਤੀ। ਲੱਗੇ ਮੂਲ ਨੂੰ ਦਾ ਨਾ ਹਵਾ ਤੱਤੀ, ਜਾਵੇ ਉਮਰ ਮੇਰੇ ਤੇਰੇ ਨਾਲ ਕੱਤੀ। ਤੇਰੀ ਓਟ ਕਹਿ ਕੇ ਬੇੜਾ ਤੋਰ ਦਿੰਦਾ, ਡੁੱਬੇ ਵਿੱਚ ਨਾ ਖਾਰਿਆਂ ਸਾਗਰਾਂ ਦੇ। ਤੇਰਾ ਨਾਂ ਲੈ ਕੇ ਵਾਲਮੀਕ ਸੁਆਮੀ, ਬੇੜੇ ਲੱਗਦੇ ਪਾਰ ਸੁਦਾਗਰਾਂ ਦੇ। ਜੀ ਜੰਤ ਸਭ ਮਛਲੀਆਂ ਤੁਸੀਂ ਪਾਣੀ, ਡੋਰ ਜ਼ਿੰਦਗੀ ਦੀ ਤੇਰੇ ਆ ਸੁਆਮੀ। ਸਾਰੇ ਖੰਡ ਬ੍ਰਹਮੰਡ ਚ ਆਪ, ਨਾਥਾ ਸਾਰਿਆਂ ਦੇ ਸਰਨਾ ਸੁਆਮੀ। ਤੁਹੀ ਰਾਮ ਹਰੀ ਕਰੀਮ ਅੱਲਾ, ਨਿਰੰਕਾਰ ਅਵਤਾਰ ਸਾਰੇ। ਖਲਤ ਬਸਮਾ ਦੇ ਕੇ ਰਹਿੰਦਰੂ, ਰੋਜੀ ਕੁਲ ਨੂੰ ਤੁਸੀਂ ਪਹੁੰਚਾਉਣ ਹਾਰੇ। ਸਾਰੇ ਦੇਵਤੇ ਆਰਤੀ ਕਰਨ ਤੇਰੀ, ਸੁਆ ਸਾਸ ਧਰਨ ਧਿਆਨ ਤੇਰਾ। ਰਹਿੰਦਾ ਚਾਨਣਾ ਤੇਰਿਆਂ ਗੁਰਮੁਖਾਂ ਨੂੰ, ਮਨਮੁਖੀਆਂ ਨੂੰ ਸਦਾ ਨੇਹ ਨੇਰਾ। ਗਿਲ ਗਿਆਨ ਪ੍ਰਕਾਸ਼ ਪਰਮਾਤਮਾ ਦਾ, ਜਗਤੀ ਰਹਿ ਜਹਾਨ ਤੇ ਅੰਬਰ ਜੋਤੀ। ਚੜ੍ਹਦੇ ਰਹਿੰਦੇ ਗੁਰੂ ਦੇ ਦੁਆਰ ਉੱਤੇ, ਹੀਰੇ ਲਾਲ ਜਵਾਹਰ ਤੇ ਰਤਨ ਮੋਤੀ। ਤੇਰੇ ਨਾਂ ਤੋਂ ਧੰਨ ਬਲਿਹਾਰ ਜਾਵਾਂ, ਕੱਖਾਂ ਵਿੱਚ ਜਿੰਦਗਾਨੀਆਂ ਭਰਨ ਵਾਲੇ। ਦੇ ਕੇ ਆਪਣਾ ਨਾਮ ਪਾਸ਼ਕਾਂ ਨੂੰ, ਭਵਜਲ ਸਾਗਰਾਂ ਚੋਂ ਪਾਰ ਕਰਨ ਵਾਲੇ। ਰਚਨਹਾਰ ਤੂੰ ਹੀ ਜੀਵਾਂ ਸਾਰਿਆਂ ਨੂੰ, ਰੋਸੋ ਜਹਾਨ ਦੇ ਹਰਨ ਵਾਲੇ, ਕਦੇ ਡੁੱਬਦੇ ਨਾ ਵਿੱਚ ਸਾਗਰਾਂ ਦੇ, ਸੁਆਮੀ ਧਿਆਨ ਤੇਰੇ ਨਾਲ ਤਰਨ ਵਾਲੇ। ਜਿਨ੍ਹਾਂ ਯਾਦ ਕੀਤਾ ਤੈਨੂੰ ਇੱਕ ਵਾਰੀ, ਲੱਖ ਵਾਰ ਵੇਲੇ ਉਹਨਾਂ ਪਿਆਰ ਤੇਰਾ। ਮਾਨ ਦੇਣ ਵਾਲੇ ਸੀਤਾ ਸਤੀ ਤਾਈਂ, ਗਿਲ ਦਾਸ ਆਗਿਆਕਾਰ ਤੇਰਾ। ਹਮਰਾ ਗੁਰੂ ਕੀ ਕੀਰਤੀ, ਜੋ ਸੰਭਰੈ ਜਗ ਜੀਤਾ। ਹਰ ਹਰ ਕੋ ਸਭ ਪੂਜਦੇ।
ਵੀ ਜਿੰਨੇ ਵੀ ਜਣੇ ਹੈਗੇ ਜੋ ਨਾ, ਸਾਰਿਆਂ ਨੇ ਪ੍ਰਸ਼ਾਦਾ ਛਕ ਲਿਆ ਜੀ। ਹਾਂਜੀ।
ਧਰਤੀ ਤੇ ਅਸਮਾਨ ਪੂਜਨ ਸਭੇ ਰਾਣੀਆਂ, ਪੂਜਨ ਰਾਜੇ ਕਾਣੇ। ਪੂਜਨ ਰੁੱਤਾਂ ਸਾਰੀਆਂ, ਪੂਜਨ ਮਾਂ ਰਾਮਾ। ਜਰੇ ਜਰੇ ਸਭ ਪੂਜਦੇ, ਪੂਜਨ ਸਭੇ ਥਾਂ। ਵੈਦ ਸਵਾਦਾ ਪੂਜਿਆ ਸੱਚਾ ਸਿਰਜਣਹਾਰੇ। ਹਿਕ ਮਨ ਹੋ ਕੇ ਪੂਜਿਆ ਰਾਮਚੰਦਰ ਅਵਤਾਰੇ। ਹਰਿ ਓਮ ਸਤਨਾਮ ਸਾਹਿਬ ਜੀ ਮਹਾਰਾਜ ਜੀਓ। ਇਕ ਮਨ ਹੋ ਕੇ ਪੂਜਿਆ ਰਾਮਚੰਦਰ ਅਵਤਾਰੇ। ਪੂਜਨ ਸਭੇ ਗੋਪੀਆਂ ਰਾਧਾ ਕ੍ਰਿਸ਼ਨ ਮੁਰਾਰੇ। ਡਾਲੇ ਡਾਲੇ ਪੂਜਦੇ ਪਦਮ ਮੇ ਪ੍ਰਕਾਸ਼। ਪੂਜਨ ਸਭੇ ਭਗਵਾਨ ਦਵਨ ਚਰਾਗੇ। ਸੰਤ ਮਹੰਤ ਪੂਜਦੇ ਸਾਤਰਾ ਨੇ ਰਾਗ। ਪੂਜਨ ਸਭੇ ਪੋਥੀਆਂ ਵੈਦ ਪੁਰਾਨ ਕੁਰਾਨ। ਸਰਬ ਦਾਤਾ ਪੂਜਿਆ ਕਰੇ ਨਿਰਮਾਣ। ਨਾਨਾ ਰੂਪ ਗੋਪਾਲ ਕੇ ਲੀਲਾ ਅਪਰੰਪਾਰੇ। ਖੰਡ ਖੰਡ ਉੱਪਰ ਵਰਤਦਾ ਸਤਿਗੁਰੂ ਨਾਮ ਭੰਡਾਰੇ। ਅਰਥ ਅਰਥ ਭੇਤ ਪੂਜਦੇ ਪੂਜਨ ਸਰਬਨ ਕੋਲੋ। ਤਾਰ ਨਾ ਸਕੇ ਪਾਤਸ਼ਾਹ ਅੰਮ੍ਰਿਤ ਰਸ ਕਾ ਮੋਲੇ।
ਪੂਜੇ ਪੰਡਤ ਦੇਵਤਾ, ਪੂਜੇ ਮੁਨੀ ਸਿੱਟ। ਵਾਲਮੀਕ ਪਰਮਾਤਮਾ ਸਭ ਜੀਵਨ ਕਾ ਇਸ਼ਟ। ਪੂਜਨ ਸਭੇ ਮੌਸਮਾਂ ਜੁਗ ਜੁਗ ਖਾਣੀ ਚਾਰ। ਸਭ ਦੁਨੀਆ ਕਾ ਏਕ ਹੈ ਵਾਲਮੀਕ ਕਰਤਾਰੇ। ਨਿਮਾਣਿਆਂ ਦਾ ਮਾਣ ਹੈ, ਤਾਣਿਆਂ ਦਾ ਤਾਣੇ। ਜਿਤਨੇ ਜੀਵ ਜਹਾਨ ਮੈਂ ਗੁਰ ਕਾ ਦੀਆ ਖਾਣੇ। ਨਿਗੁਣਿਆਂ ਕਾ ਗੁਰੂ ਐ, ਤਾਣਿਆਂ ਕਾ ਤਾਣੇ। ਬਹੁਤ ਅਮੋਲਕ ਕੁਦਰਤਾਂ, ਸ਼ਕਤੀ ਬੜੀ ਮਹਾਨ। ਨਿਗਤਿਆਂ ਦੀ ਗਤ ਐ, ਨਿਪੱਤਿਆਂ ਦੀ ਪਤ। ਜੰਮਣਾ ਮਰਨਾ ਏਕ ਹੈ, ਰਕਮ ਰਕਮ ਦੀ ਮਤ। ਹਰਿ ਆਤਮਾ ਪਰਮਾਤਮਾ, ਹਰ ਸੂਝ ਕੀ ਲੋ। ਜੰਮਣ ਮਰਨਾ ਏਕ ਹੈ, ਰਕਮ ਰਕਮ ਕੀ ਮਤ। ਹਰਿ ਆਤਮਾ ਪਰਮਾਤਮਾ, ਹਰ ਸੂਝ ਕੀ ਲੋ। ਸਾਜਨ ਵਾਲਾ ਜਗਤ ਕੋ, ਗੁਰ ਬਿਨ ਹੋਰ ਨਾ ਕੋਈ। ਸਭ 84 ਪੂਜਦੇ, ਗਣਪਤ ਸਲੈ ਵੀਰ। ਪੂਜੇ ਅਲਖ ਨਿਰੰਜਣਾ, ਮਸਕਤ ਦੇ ਤੇ ਧੀਰ। ਅਗਨ ਪਉਨ ਜਲ ਪੂਜਦੇ, ਗੰਧਰਵ ਭੂਤ ਪ੍ਰੇਤ। ਕਾਲ ਵੇਸ ਪੂਜਦਾ, ਸਗਲੇ ਪੁਰੀ ਸਮੇਤ। ਪਰੀਆਂ ਮਸਕਤ ਲਾਉਂਦੀਆਂ, ਚਰਨ ਕਾਲ ਕੀ ਭੀਤ। ਖੱਚਰ ਖਜਸਾ ਪੂਜਦੇ, ਮੰਦਰ ਅਤੇ ਮਸੀਤ। ਸਭ ਸਨਮਾਨੇ ਪੂਜਦੇ, ਜਿਤਨੇ ਵਿੱਚ ਸੰਸਾਰ। ਨਮਸਕਾਰ ਕਰਦੇ ਕੋ ਕੋਟਨ ਕੋਟਨ ਵਾਰ। ਅੰਮ੍ਰਿਤ ਕਥਾ ਸੁਨ ਤਰ ਗਏ, ਪਾਪੀ ਲੋਕਾਂ ਲੇਖ। ਪੀ ਪੀ ਅੰਮ੍ਰਿਤ ਬਾਣੀਆਂ, ਤਰ ਗਏ ਕੋਟ ਵਿਸੇਖ। ਮਨ ਤਨ ਤਰਨਾ ਪੂਜਦੇ, ਧਰਤ ਰੋਜ ਧਿਆਨ। ਹੋਣ ਪੁਜਾਰ ਪੁਜਾਰੀਆਂ, ਦਰ ਹਰ ਕੀ ਪ੍ਰਵਾਨ। ਰਘੁਪਤ ਨੰਦਨਾ ਬੰਦਨਾ, ਸੁਨ ਕਰ ਪੈ ਆਨੰਦੀ। ਵਾਲਮੀਕ ਨਿਰੰਕਾਰ ਹੈ, ਪੂਰਨ ਬ੍ਰਹਮਾਨੰਦੀ।
ਰਾਮਚੰਦਰ ਵਡ ਰਾਧਨਾ, ਮਨ ਪਰਮੇਸ਼ਰ ਸਾਧੇ। ਵਾਲਮੀਕ ਦਾ ਸਿਮਰਨਾ, ਕਟੇ ਕੂਟ ਅਪਰਾਧੇ। ਵਾਲਮੀਕੀ ਕੀਰਤੀ ਸਰਬ ਕਲਾ ਭਰਪੂਰਾ। ਜਿਤਨੇ ਜੀਵ ਜਹਾਨ ਵੀ ਵਾਲਮੀਕ ਦਾ ਨੂਰ। ਵਾਲਮੀਕ ਪਰਮਾਤਮਾ ਸੋ ਰਤਨਾਕਰ ਨੰਦੀ। ਤੀਨ ਲੋਕ ਸੰਸਾਰ ਵੀ ਭਇਆ ਮੁਕੰਦ ਮੁਕੰਦ, ਜਨਮ ਮਰਨ ਤੋਂ ਬਾਹਰ ਹੈ ਵਾਲਮੀਕ ਭਗਵੰਤੇ। ਰਚਨਾ ਓਮ ਕਾਲ ਦੀ ਜੀਵਨਾ ਜੀਵਨ ਜੰਤੇ। ਜਿਥੇ ਜਿਥੇ ਜੀਵ ਹੈ ਤਹਾਂ ਤਹਾਂ ਪਰਿਆਪੀ। ਕਟੇ ਕੋਟ ਚੁਰਾਸੀਆਂ ਵਾਲਮੀਕ ਦਾ ਜਾਮ। ਭਾਰਦਵਾਜ ਪੁਕਾਰਦਾ ਸੁਣਿਆ ਹਮਾਰੇ ਮੀਤ। ਵਾਲਮੀਕ ਦਾ ਸਿਖੜਾ ਸਦਾ ਸਦਾ ਜਗ ਜੀਤ। ਸਲੋਕ ਚੰਚਲ ਮਨ ਸਉ ਜਾਵਣਾ। ਜੇ ਭਵ ਸਾਗਰ ਲੰਘਣਾ ਕਰ ਗੁਰ ਨਾਲ ਪਿਆਰੀ। ਜੋ ਭੂਪ ਭਗਵੰਤ ਕਾ ਹੋਈ ਨਿਵਾਰ। ਸਤਿਗੁਰ ਸਿਮਰਨ ਜੋ ਕਰੈ ਤਰਦਾ ਸਭ ਪਰਵਾਰੀ। ਮਨਮੁਖ ਨਾ ਬਿਉਣਿਆ ਡੋਬ ਲਵੇ ਮਝਧਾਰੀ। ਦੋ ਦਿਨ ਕੇ ਵਣਜਾਰਿਆ ਨੈਣ ਹਰੀ ਸੰਗ ਜੋੜ। ਪੈਣੀ ਜਿਸ ਦੀ ਬਾਵਰੀ ਅੰਸ ਮੈਂ ਪਰ ਲੋੜ। ਯਾਦ ਪਨਾਈ ਉਸ ਦੀ ਜਿ ਖਲਾਇਆ ਜਗ। ਦਿੱਤੀ ਸਭ ਅਪਰਾਧ ਨੂੰ ਨਰਕ ਪੁਰੀ ਦੀ ਆਗ। ਬੁਰਾ ਕਿਸੇ ਦਾ ਲੋੜਨਾ ਭਲਾ ਸਰਬ ਕਾ ਮੰਗੀ। ਹਰ ਹਰ ਨਾਮਾ ਬੋਲੇ ਮਨ ਆਪਣੇ ਵਿੱਚ ਰੰਗ। ਮੇਰੀ ਮੇਰੀ ਕੂੜ ਹੈ ਹੋ ਨਰ ਭੁਲੇ ਰਾਣਾ। ਸੋ ਵੀ ਏਥੇ ਨਾ ਰਹੀ ਪੰਖ ਚਲੇ ਜਸ ਪਾਣ। ਨੰਗਾ ਇਥੇ ਆਉਂਦਾ ਨੰਗਾ ਹੀ ਮੁੜ ਜਾਤ।
ਟੁੱਟਣ ਦਰਾਸਾ ਬਾਜ਼ੀਆਂ ਜੋ ਤਰਵਰ ਕੀ ਪਾਰ। ਹਮਰਾ ਮਰਦਾਨੀਆਂ ਜੋ ਸਤਿਗੁਰ ਕਾ ਦਾਸੀ। ਖੌਰ ਨੀ ਕਦ ਫੁੱਟਦਾ ਗਿੱਲ ਮਾਟੀ ਕਾ ਕਾਸੇ। ਬਾਲੀ ਤੇ ਸੁਗਰੀਵ ਦਾ ਮਾਰੂ ਯੋਧਾ। ਬਾਲੀ ਤੇ ਸੁਗਰੀਵ ਦਾ ਹੋਣ ਲੱਗਾ ਜਦ ਘੋਲ। ਰਾਮਚੰਦਰ ਖੜ ਦੇਖਦਾ ਇੱਕ ਬਰਸ ਦੇ ਕੋਲ। ਰੰਗ ਦੋਹਾਂ ਦੇ ਸਾਵਲੇ ਜੋ ਨੀਲਾ ਸਮਾਨ। ਸਕਲਾਂ ਇੱਕੋ ਜਿਹੀਆਂ ਬੈਂਕੀ ਸ਼ੈਲ ਜਵਾਨ। ਦੋਨੋਂ ਭਾਈ ਸੂਰਮੇ ਲੜਦੇ ਗੁਰਜਾਂ ਨਾਲ। ਝੁੱਲਣ ਵਾਂਗਰ ਝੁੱਲਿਆ ਛੱਲਿਆਂ ਵਾਲੇ ਵਾਲੀ। ਧਮਕਾ ਪੈ ਜ਼ਮੀਨ ਤੇ ਥਮ ਥਮ ਵੱਜਦੇ ਪੈਰ। ਸਪਨੀ ਵਾਂਗਰ ਡੋਲਦੇ ਉਛਲ ਉਛਲ ਕੇ ਜਾਏ। ਬਾਲੀ ਬੜਾ ਬਲਵਾਨ ਹੈ, ਜਾਣੇ ਕੁਲ ਜਹਾਨ। ਭਰਦਾ ਆਸਾ ਨਹੀਂ ਉਸ ਦੀ, ਰੌਣ ਬਲੀ ਬਲਵਾਨ। ਪਾਈ ਨਾ ਰੱਬ ਡਾਢਿਆਂ, ਮਾਂ ਜਾਇਆ ਚਪੇੜ। ਰੁਕਦਾ ਨਹੀਂਓ ਰੋਕਿਆ ਸਾਨ੍ਹਾਂ ਵਾਲਾ ਪੇੜ। ਖਲਕਤ ਆਈ ਸ਼ਹਿਰ ਦੀ ਪੌਨਾਂ ਨੂੰ ਸਮਝਾਉਣਾ। ਫੜ ਸਕਦਾ ਕੋਈ ਨਹੀਂ, ਉੱਡੀ ਜਾਂਦੀ ਪੌਣ। ਬਾਲੀ ਤਾਈ ਸੁਗਰੀਵ ਨੂੰ ਦਿੱਤਾ ਧਰਤ ਗਿਰਾ। ਗਰਦਨ ਤੇ ਲੱਤ ਮਾਰ ਕੇ ਕੱਢਣ ਲੱਗਾ ਛਾਲ। ਇੱਕ ਮਾਤਾ ਦੇ ਬਾਲਕੇ ਰਲ ਕੇ ਚੁੰਘਿਆ ਸੀਰ। ਧਰਤੀ ਢੋਲੇ ਖਾ ਗਈ, ਥਰ ਥਰ ਡੋਲੇ ਨੀਰ। ਲੱਗਾ ਸੀ ਜਦ ਵੀਰ ਨੂੰ, ਮਾਰ ਨਾ ਸਕਾ ਵੀਰ। ਤਾਂ ਮਾਰੀ ਸੁਗਰੀਵ ਦੀ ਚਲੀ ਮੇਰੀ ਜਾਨ। ਬਚਨ ਕਰੇ ਕੋ ਹਾਰਦਾ ਰਾਮਚੰਦਰ ਸੁਲਤਾਨ। ਵਾਸ ਨੀ ਸੁਗਰੀਵ ਦੀ ਲੈਂਦਾ ਨੀਵੀਂ ਪਾ। ਇਕਰ ਤੀਰ ਚਲਾ ਦਿਆ ਦੋਨੇ ਸਕੇ ਭਰਾ। ਲਛਮਣ ਕਹਿੰਦਾ ਰਾਮ ਨੂੰ, ਨਾ ਕਰ ਸੋਚ ਵਿਚਾਰੀ।
ਮਰਦਾਨੀ ਜੋ ਹਾਰ ਦੇ ਕਰਕੇ ਕੌਲ ਕਰਾਰੀ। ਲਛਮਣ ਦੀ ਗੱਲ ਸੁਣਦਿਆਂ ਲੈਂਦਾ ਤਨ ਸੂਟਾ। ਦਮਕਾ ਦਮਕਾ ਮਾਰਦਾ ਧਮਕੀ ਲਿਆ ਚੜ੍ਹਾ। ਰਾਮ ਆ ਕੇ ਛੂਟਤਾ ਬਾਲੀ ਦੇ ਵੱਲ ਤੀਰ, ਕੱਪੜੇ ਵਾਂਗਰ ਪਾੜ ਕੇ ਕੀਤਾ ਲੀਰੋ ਲੀਰ। ਵਗਣ ਫੁਆਰੇ ਖੂਨ ਦੇ, ਵਗਣ ਫੁਆਰੇ ਖੂਨ ਦੇ, ਜਿ ਵਰਸੇ ਘਟ ਸਾਉਣਾ। ਖੜਗ ਚਲਾਏ ਕੇ ਮਾਰਿਆ, ਆ ਵਜਿਆ ਵਿੱਚ ਧੌਣ। ਤੀਜਾ ਖਿੱਚ ਕੇ ਮਾਰਿਆ, ਦਿੱਤੇ ਕੱਢ ਪਰਾਣਾ। ਉੱਡਾ ਪਾਰ ਵਜੂਦ ਚੋਂ ਬਹਿ ਕੇ ਵਿੱਚ ਬਿਆਨ। ਬਾਲੀ ਤਾਈਂ ਮਾਰ ਕੇ ਰਾਮਚੰਦਰ ਭਗਵਾਨ ਬਖਸ਼ ਲਈ ਸੁਗਰੀਵ ਦੀ ਜਾਂਦੀ ਜਾਂਦੀ ਜਾਨ। ਲਾਲਚ ਦੇ ਵਿੱਚ ਆਣ ਕੇ ਰਾਮ ਕਮਾਇਆ ਪਾਪ। ਪੰਛੀ ਵਿਨਸਨ ਰੋਪੈ ਤਾਰਾਂ ਦਾ ਪ੍ਰਲਾਪ। ਮੌਤ ਬਲੀ ਦੀ ਦੇਖ ਕੇ ਮਚ ਗਈ ਹਾਹਾਕਾਰੀ। ਕਿਲ ਜਨ ਸਚੜੀ ਵਾਰਤਾ ਅਮਰ ਰਹਿ ਸੰਸਾਰੀ। ਸ਼ਲੋਕ। ਮੁੜਦਾ ਨਹੀਂ ਮੋੜਿਆ ਜੋ ਲੇਤਾ ਕਰਤਾਰ, ਮੌਤ ਬੜੀ ਬਲਵੰਤ ਹੈ, ਸਾ ਕੋ ਲੈਂਦੀ ਮਾਰ। ਬਾਲੀ।